ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਅਤੇ ਸੋਸ਼ਲ ਕਲੱਬ ਕਾਤਰੋਂ ਸੰਗਰੂਰ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 136ਵੇਂ ਜਨਮ ਦਿਹਾੜੇ ਦੇ ਖੁਸ਼ੀ ਵਿੱਚ ਚੌਥਾ ਇਨਾਮ ਵੰਡ ਸਮਾਰੋਹ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪਿੰਡਾਂ ਦੇ ਪੰਚਾਂ, ਸਰਪੰਚਾਂ ਤੇ ਬੁੱਧੀਜੀਵੀਆਂ ਨੇ ਭਾਗ ਲਿਆ। ਇਸ ਮੌਕੇ ਤੇ ਕਲੱਬ ਵੱਲੋਂ ਪਹਿਲੀ ਕਲਾਸ ਤੋਂ ਲੈ ਕੇ 11ਵੀਂ ਕਲਾਸ ਤੱਕ ਪਹਿਲੀ, ਦੂਸਰੀ ਅਤੇ ਤੀਸਰੀ ਪੋਜੀਸ਼ਨ ਤੇ ਰਹਿਣ ਵਾਲੇ ਬੱਚਿਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਅਤੇ ਬੱਚਿਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਵੀ ਕੀਤਾ।
ਸਮਝ ਕੇ ਅਮਲ ਕਰਕੇ
ਵੱਖ-ਵੱਖ ਬੁੱਧੀਜੀਵੀਆਂ ਨੇ ਆਪਣੇ ਵਿਚਾਰ ਅਤੇ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਵਿਚਾਰ ਚਰਚਾ ਕੀਤੀ। ਵਿਸ਼ੇਸ਼ ਰਿਪੋਰਟ Sarbjeet Singh ਕਾਤਰੋਂ।
ਆਪਣੀ ਇੱਕੋ ਇੱਕ ਜਿਹੜੀ ਤੁਹਾਡੀ ਵੋਟ ਹੈ, ਉਹਦਾ ਸਹੀ ਇਸਤੇਮਾਲ ਕਰਕੇ ਆਪਣੇ ਬਾਬਾ ਸਾਹਿਬ ਦੇ ਸੁਪਨਿਆਂ ਦੀ ਸਰਕਾਰ ਤੇ ਬੇਗਮਪੁਰਾ ਵਸਾਉਣ ਵਾਲੀ ਸਰਕਾਰ ਬਣਾਓ, ਤਾਂ ਕਿ ਅਸੀਂ ਇੱਥੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਖੁਸ਼ਹਾਲ ਜੀਆਂ ਦਾ। ਤੁਹਾਨੂੰ ਰਾਤਾਂ ਨੂੰ ਨੀਂਦ ਆਉਣੋਂ ਹਟ ਜੂਗੀ। ਇਹੋ ਜਿਹਾ ਦੇ ਵਿੱਚ ਲਿਖੀਆਂ ਹੋਈਆਂ ਗਲਤ ਗੱਲਾਂ ਕਿ ਜੇਕਰ ਤੁਹਾਡੀ ਕੋਠੀ, ਤੁਹਾਡੀ ਗੱਡੀ, ਤੁਹਾਡੀ ਕੁੜੀ, ਤੁਹਾਡੀ ਨੂੰਹ ਕਿਸੇ ਪੰਡਤ ਨੂੰ ਪਸੰਦ ਆ ਗਈ ਤਾਂ ਤੁਸੀਂ ਰੋਕ ਨਹੀਂ ਸਕਦੇ, ਕਿਸੇ ਨੂੰ ਵੀ ਰੋਕ ਨਹੀਂ ਸਕਦੇ। ਉਹ ਲੈ ਕੇ ਹੀ ਜਾਊਗਾ, ਤੁਸੀਂ ਰੌਲਾ ਨਹੀਂ ਪਾ ਸਕਦੇ।
ਦੇਖੋ ਜੀ ਕਿਵੇਂ ਲੱਗ ਗਈ ਛੋਟੇ ਛੋਟੇ ਜਵਾਕ।
ਜਿਹੋ ਜਿਹਾ ਪਹਿਲਾਂ ਰਾਜ ਭਾਗ ਸੀ, ਉਹੋ ਜਿਹਾ ਹੀ ਹੁਣ ਦੁਬਾਰਾ ਆਉਣ ਨੂੰ ਤਿਆਰ ਹੈ। ਇਹ ਤਾਂ ਅਸੀਂ ਆਹ 70 ਕੁ ਸਾਲ ਜਿਹੜੇ ਆਜ਼ਾਦ ਹੋ ਕੇ ਵਧੀਆ ਕੱਪੜੇ ਪਾਉਣ ਲੱਗ ਗਏ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ, ਇਹ ਤਾਂ ਦੁਬਾਰਾ ਗੁਲਾਮੀ ਦਾ ਜੰਜੀਰਾਂ ਸ਼ੁਰੂ ਨੇ। ਜੇ 27 ਚ ਵੀ ਅਸੀਂ ਆਪਣਾ ਰਾਜ ਭਾਗ ਨਹੀਂ ਲੈ ਸਕੇ, ਇੱਥੋਂ ਮੋਦੀ ਵਰਗੇ ਜਿੱਤਦੇ ਨੇ, ਤਾਂ ਤੁਹਾਡੀ ਵੋਟ ਪਾਉਣੀ ਵੀ ਬੰਦ ਹੋ ਜਾਣੀ ਹੈ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ। ਹੁਣ ਵੋਟ ਹੀ ਹੈ ਜਿਹੜੀ ਤੁਹਾਡੇ ਪੈਰੀਂ ਹੱਥ ਲਵਾਉਂਦੀ ਆ। ਧਨਾਢ ਲੋਕਾਂ ਤੋਂ ਇੱਕ ਪਾਸੇ 100 ਕਿੱਲੇ ਵਾਲਾ ਖੜਾ, ਇੱਕ ਪਾਸੇ ਸੀਰੀ ਖੜਾ। ਸੀਰੀ ਦੀ ਤੇ ਜੱਟ ਦੀ ਵੋਟ ਦਾ ਜਿਹੜਾ ਮੁੱਲ ਆ, ਉਹ ਇੱਕੋ ਹੀ ਆ। ਲੋਕਾਂ ਨੇ ਬਦਲਾਅ ਲਿਆਂਦਾ ਸੀ ਬਈ ਇਹ ਭਗਵੰਤ ਮਾਨ ਸਾਹਿਬ ਬਾਬਾ ਸਾਹਿਬ ਦੀਆਂ ਫੋਟੋਆਂ ਚੱਕੀ ਫਿਰਦੇ ਨੇ, ਬਈ ਸ਼ਾਇਦ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲਣਗੇ। ਪਰ ਮੇਰੀਓ ਭੈਣੋ, ਬਾਬਾ ਸਾਹਿਬ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਵਿਚਾਰਧਾਰਾ ਜਿਹੜੀ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਆ। ਇਹ ਮੋਦੀ ਦੀ ਬੀ ਟੀਮ ਹੈ। ਮੈਂ ਬਹੁਤ ਚਿਰ ਹੋ ਗਿਆ ਪਿੱਟਦੀ ਫਿਰਦੀ ਨੂੰ, ਇਹ ਆਪਣਾ ਰਾਜ ਭਾਗ ਲੈ ਆਵੋ, ਪਰ ਸਾਡੇ ਲੋਕ ਨਹੀਂ ਜਾਗਦੇ।
ਲੋਕ ਤੁਹਾਡੇ ਜੁੱਤੀਆਂ ਮਾਰਨਗੇ ਮਰੇ ਹੋਇਆਂ ਦੇ। ਅਸੀਂ ਸਾਡੇ ਵੱਡਿਆਂ ਨੂੰ ਪੂਜਦੇ ਹਾਂ, ਘਰਾਂ 'ਚ ਸਾਡੇ ਫੋਟੋਆਂ ਲੱਗੀਆਂ ਨੇ ਸਾਡੇ ਮਾਂ-ਬਾਪ ਦੀਆਂ। ਲੋਕ ਤੁਹਾਡੇ ਜੁੱਤੀਆਂ ਮਾਰਨਗੇ, ਤੁਹਾਡੇ ਜਵਾਕ, ਬਈ ਸਾਡੇ ਲਈ ਤੁਸੀਂ ਛੱਡਿਆ ਹੀ ਕੀ ਆ ਪੰਜਾਬ ਦੇ ਵਿੱਚ? ਜੇ ਤੁਹਾਨੂੰ ਪਤਾ ਸੀ ਤਾਂ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਵਿਚਾਰਧਾਰਾ ਉਹ ਏਦਾਂ ਦੀ ਸੀ? ਤੁਸੀਂ ਕਿਉਂ ਸਾਡੇ ਪੱਖ ਦੇ ਹੱਕ ਨੇ ਜਿਹੜੇ ਉਹ ਮਾਰੇ ਨੇ? ਸਾਡੇ ਹੱਕਾਂ ਦੀ ਰਾਖੀ ਕਿਉਂ ਨਹੀਂ ਕੀਤੀ? ਮੈਂ ਸਾਰੇ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਨੂੰ ਅਪੀਲ ਕਰਦੀ ਹਾਂ ਕਿ ਆਉਣ ਵਾਲੀ 27 ਦੇ ਵਿੱਚ ਤੁਸੀਂ ਆਪਣਾ ਰਾਜ ਭਾਗ ਲੈ ਆਵੋ, ਰਾਜ ਭਾਗ ਆਪਣਾ ਲੈ ਆਵੋ। ਜੇ ਸਾਡਾ ਰਾਜ ਭਾਗ ਆ ਗਿਆ ਤਾਂ ਸਾਡੀ ਜਿਹੜੀ ਜ਼ਿੰਦਗੀ ਆ ਬਹੁਤ ਸੌਖੀ ਹੋ ਜਾਣੀ ਆ। ਕੇਜਰੀਵਾਲ ਸਾਹਿਬ ਦਾ ਬਿਆਨ ਆਇਆ, ਥੋੜੇ ਜਿਹੇ ਦਿਨ ਹੋ ਗਏ, ਕਿ ਜਿਹੜੇ ਭਈਏ ਪੰਜਾਬ ਦੇ ਵਿੱਚ ਆ ਕੇ ਰਹਿਣਗੇ, ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦੇਵਾਂਗਾ, ਉਹਨਾਂ ਨੂੰ ਲੋਨ ਮਿਲਣਗੇ, ਉਹਨਾਂ ਨੂੰ ਹਰ ਇੱਕ ਸਹੂਲਤ ਮੁਹੱਈਆ ਕਰਵਾਈ ਜਾਊ ਪੰਜਾਬ ਦੇ ਵਿੱਚ। ਮੇਰੀਓ ਭੈਣੋ, ਸਾਡੇ ਹਿੱਸੇ ਦੇ ਪਲਾਟ ਕਿੱਥੇ ਗਏ? ਕਦੇ ਸੋਚਿਆ? ਭਈਆਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਤੇ ਤੁਹਾਡੇ ਪਲਾਟ ਕਿੱਥੇ ਗਏ? ਇਹ ਤਾਂ ਪੰਜਾਬ ਨੂੰ ਯੂਪੀ ਬਿਹਾਰ ਬਣਾਉਣਾ ਚਾਹੁੰਦੇ ਨੇ, ਪਰ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਹੋ ਕੇ ਪੰਜਾਬ ਨੂੰ ਸੋਨੇ ਦੀ ਚਿੜੀ ਜਿਸ ਤਰ੍ਹਾਂ ਪਹਿਲਾਂ ਸੀ, ਇਹਨੂੰ ਉਸ ਹੱਦ ਤੇ ਵਾਪਸ ਲੈ ਕੇ ਜਾਣਾ ਤਾਂ ਤਹੱਈਆ ਕਰ ਲਵੋ। ਮੈਂ ਜ਼ਿਆਦਾ ਟਾਈਮ ਨਹੀਂ ਲੈਂਦੀ, ਟਾਈਮ ਬਹੁਤ ਹੋ ਚੁੱਕਿਆ। ਪੰਜਾਬ ਦੀ ਨੌਜਵਾਨੀ ਨੂੰ ਚਿੱਟਾ ਖਾ ਰਿਹਾ। ਪੰਜਾਬ ਦੇ ਜਿਹੜੇ ਬੁੱਢੇ ਠੇਰੇ ਇੱਥੇ ਰਹਿ ਜਾਣਗੇ, ਪੜ੍ਹ ਲਿਖ ਕੇ ਜਿਹੜੇ ਵਧੀਆ ਬੱਚੇ ਨੇ ਵਿਦੇਸ਼ਾਂ 'ਚ ਜਾ ਰਹੇ ਨੇ। ਪੰਜਾਬ ਦੇ ਵਿੱਚ ਕਬਜ਼ਾ ਕਿਹਦਾ ਹੋਣਾ? ਯੂਪੀ ਬਿਹਾਰ ਵਾਲਿਆਂ ਦੀ। ਹਰ ਤੀਜੇ ਦਿਨ ਨਸ਼ੇ ਦੇ ਵੇਚਦੇ ਪੁਲਿਸ ਵਾਲੇ ਹੀ ਫੜੇ ਜਾਂਦੇ ਨੇ। ਪੰਜਾਬ ਪੁਲਿਸ ਹਰ ਤੀਜੇ ਦਿਨ ਚਿੱਟਾ ਵੇਚਦੀ ਫੜੀ ਜਾਂਦੀ ਹੈ। ਉੱਥੇ ਮਾਨ ਸਾਹਿਬ ਦਾ ਪੀਲਾ ਪੰਜਾ ਕਿਉਂ ਨਹੀਂ ਚੱਲਦਾ? ਕਿਉਂਕਿ ਉਹਨਾਂ ਦਾ ਹੱਥ ਹੈ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਚਿੱਟਾ ਤੇ ਸ਼ਰੇਆਮ ਵਿਕਦਾ। ਇਹ ਸਰਕਾਰਾਂ ਦਾ ਹੱਥ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗਾ। ਉਹ ਮੁਕਤ ਨਹੀਂ ਹੋ ਸਕੇ, ਪੰਜਾਬ ਨੂੰ ਕਿੱਥੋਂ ਮੁਕਤ ਕਰ ਦੇਣਗੇ? ਸੋਚਣ ਵਾਲੀਆਂ ਗੱਲਾਂ ਨੇ, ਸੋਚਣ ਵਾਲੀਆਂ। ਸੋਚੋ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਮੈਂ ਸਮੇਂ ਨੂੰ ਧਿਆਨ ਦੇ ਵਿੱਚ ਰੱਖਦੀ ਹੋਈ ਮੈਂ ਆਪਣਾ ਫਰਜ਼ ਸਮਝਿਆ ਕਿ ਜਿਹੜੀਆਂ ਮੈਨੂੰ ਪਤਾ, ਮੈਂ ਮੋਟੀਆਂ-ਮੋਟੀਆਂ ਗੱਲਾਂ ਇੱਥੇ ਦੱਸ ਦਿਆਂ, ਤੇ ਜਦੋਂ ਕਿਤੇ ਫੇਰ ਮੌਕਾ ਮਿਲਿਆ, ਆਪਾਂ ਫੇਰ ਇਹ ਪੰਜਾਬ ਦੇ ਜਿਹੜੇ ਦੁੱਖ ਸੁੱਖ ਨੇ ਉਹ ਸਾਂਝੇ ਕਰਾਂਗੇ। ਇੰਨੀਆਂ ਗੱਲਾਂ ਕਹਿੰਦੀ ਹੋਈ ਖਿਮਾ ਦੇ ਜਾਚਕ ਆਂ, ਕੋਈ ਗਲਤ ਸ਼ਬਦ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਆ। ਔਰ ਇਸ ਕਲੱਬ ਦੇ ਜਿਹੜੇ ਮੁੰਡੇ ਨੇ, ਬੱਚੇ ਨੇ ਮੇਰੇ, ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਨੇ ਇਹ ਤਹੱਈਆ ਕਰਕੇ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ ਜਨਮ ਦਿਨ ਮਨਾਇਆ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਬੱਚਿਆਂ ਦੀ ਕਿ ਜੇ ਉਹਨਾਂ ਨੇ ਤਹੱਈਆ ਕੀਤਾ ਤਾਂ ਆਪਾਂ ਇੰਨੇ ਭੈਣ ਭਰਾਵਾਂ ਨੇ ਬੈਠ ਕੇ ਉਸ ਤੇ ਚਰਚਾ ਕੀਤੀ ਕਿ ਆਉਣ ਵਾਲਾ ਸਮਾਂ ਜਿਹੜਾ ਅਸੀਂ ਉਹਨੂੰ ਵਧੀਆ ਲੈ ਕੇ ਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਇਸ ਕਮੇਟੀ ਦੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ, ਸਟੇਜ ਤੇ ਵਿਰਾਜਮਾਨ ਸਾਰੇ ਇਸ ਨਗਰ ਦੇ ਸੀਨੀਅਰ ਸਾਥੀ ਸਾਹਿਬਾਨ, ਪ੍ਰਧਾਨ ਸਾਹਿਬ ਔਰ ਮੇਰੇ ਸਾਹਮਣੇ ਬੈਠੀਆਂ ਛੋਟੇ ਬੱਚੇ, ਮਾਵਾਂ, ਬਜ਼ੁਰਗ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦੇਣਾ ਚਾਹੁੰਦਾ ਇਸ ਕਲੱਬ ਦੇ ਮੈਂਬਰ ਸਾਹਿਬਾਨਾਂ ਨੂੰ, ਕਿਉਂਕਿ ਪਿਛਲੇ ਤਕਰੀਬਨ 4 ਸਾਲਾਂ ਤੋਂ ਮੈਂ ਇਸ ਪ੍ਰੋਗਰਾਮ ਤੇ ਆ ਰਿਹਾ ਹਾਂ ਔਰ ਚੰਗੀ ਗੱਲ ਇਹ ਹੈ ਕਿ ਤੁਸੀਂ ਪ੍ਰੋਗਰਾਮ ਦਿਨ ਪਰ ਦਿਨ ਹੋਰ ਵਧੀਆ ਕਰ ਰਹੇ ਹੋ, ਜਿਹੜਾ ਵਧਾਈ ਦੇ ਪਾਤਰ ਹੋ ਸਾਰੀ ਟੀਮ। ਬਹੁਤ ਚੰਗਾ ਲੱਗਦਾ ਹੈ ਜਦ ਕੋਈ ਸਾਥੀ ਕਿਸੇ ਸੋਚ ਨੂੰ ਲੈ ਕੇ ਅੱਗੇ ਚੱਲਦਾ ਹੈ। ਮੈਨੂੰ ਯਾਦ ਹੈ ਜਦ ਮੈਂ ਪਹਿਲੀ ਵਾਰੀ ਮਿਲਿਆ ਸੀ, ਕਾਕੇ ਹੋਰਾਂ ਨੇ ਦੱਸਿਆ ਸੀ ਕਿ ਬਾਈ ਜੀ, ਇਹ ਸਾਡਾ ਲਗਾਤਾਰ ਪ੍ਰੋਗਰਾਮ ਸਾਡੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ। ਇਸ ਕਰਕੇ ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਜ਼ੋਰ ਦੇ ਨਾਲ ਤਾੜੀ ਮਾਰੋ ਕਲੱਬ ਦੇ ਲਈ, ਕਿਉਂਕਿ ਕਹਿਣਾ ਬਹੁਤ ਸੌਖਾ ਹੋ ਜਾਂਦਾ ਹੈ ਕਿ ਪ੍ਰੋਗਰਾਮ ਕਰਾਉਣਾ ਹੈ, ਪਰ ਜਦੋਂ ਕਰਾਉਣ ਦੀ ਵਾਰੀ ਆਉਂਦੀ ਹੈ ਤਾਂ ਬਹੁਤ ਔਖਾ ਹੋ ਜਾਂਦਾ ਹੈ। ਮੈਂ ਧੰਨਵਾਦ ਕਰਦਾ ਹਾਂ ਕਾਕੇ ਹੋਰਾਂ ਦਾ ਕਿ ਏਦਾਂ ਹੀ ਪ੍ਰੋਗਰਾਮ ਤੁਸੀਂ ਕਰਾਉਂਦੇ ਰਹੋ। ਔਰ ਬਾਬਾ ਸਾਹਿਬ ਦੀ ਸੋਚ, ਬਾਬਾ ਸਾਹਿਬ ਹਮੇਸ਼ਾ ਕਹਿੰਦੇ ਸੀ ਕਿ ਕਦੇ ਵੀ ਨਾ ਥੱਕੋ, ਇੱਕ ਨਾ ਇੱਕ ਦਿਨ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਸੱਚਾਈ ਦੇ ਰਸਤੇ ਤੇ ਚੱਲਦੇ ਰਹੋ, ਮਿਹਨਤ ਕਰਦੇ ਰਹੋ, ਕਿਰਤ ਕਰਦੇ ਰਹੋ, ਪਰਮਾਤਮਾ ਤੁਹਾਡੀ ਝੋਲੀ ਵਿੱਚ ਸਫਲਤਾ ਜ਼ਰੂਰ ਪਾਵੇਗਾ। ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਅੱਗੇ ਵੀ ਜਾਣਾ, ਇੱਕ ਦੋ ਪ੍ਰੋਗਰਾਮ ਹੋਰ ਨੇ। ਮੈਂ ਇੱਕ ਵਾਰ ਫਿਰ ਤੋਂ ਤੁਹਾਡੇ ਸਭ ਦਾ ਧੰਨਵਾਦ ਕਰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਅਗਲੇ ਸਾਲ ਹੋਰ ਵਧੀਆ ਤਰੀਕੇ ਨਾਲ ਕਮੇਟੀ ਦੇ ਮੈਂਬਰ ਸਾਹਿਬਾਨ ਹੋਰ ਵੱਡਾ ਪ੍ਰੋਗਰਾਮ ਕਰਾਉਣਗੇ ਜੀ। ਇਸ ਲਈ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੁਣ ਜਿਹੜੇ ਬੱਚਿਆਂ ਦਾ ਮੈਂ ਨਾਂ ਲਿਆ ਸੀ 11ਵੀਂ ਆਏ, ਉਹ ਆ ਕੇ ਸਟੇਜ ਤੇ ਆਪਣਾ ਸਨਮਾਨ ਲੈ ਜਾਣ। 11ਵੀਂ ਏ ਤੇ ਬੀ, ਆਜੋ ਪੁੱਤ, ਭੱਜਿਓ। ਇਸ ਤੋਂ ਬਾਅਦ ਪੁੱਤ ਤੁਸੀਂ ਨਾ ਇੱਕ ਸੌਂਗ ਪੜ੍ਹ ਲਓ, ਮੇਰੇ ਪਾਪਾ।
ਐ ਜੀ ਖਿੱਚੀ ਜੋ ਫੋਟੋ ਤਾਂ। ਸਾਡੇ ਨਾਲ ਨੇ ਇਸ ਟਾਈਮ ਡਾਕਟਰ ਬਲਜੀਤ ਕੌਰ ਜੀ ਵਿਰਕ, ਉਹਨਾਂ ਤੋਂ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਕੋਈ ਗੱਲਾਂ ਬਾਤਾਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ, ਠੀਕ ਹੋ ਵੀਰ ਜੀ?
ਚੜ੍ਹਦੀ ਕਲਾ ਜੀ।
ਮੈਂ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੀ ਹਾਂ। ਚੈਨਲ ਦੇ ਥਰੂ ਸਾਨੂੰ ਲੱਖਾਂ ਲੋਕਾਂ ਦੇ ਵਿੱਚ ਦਿਖਾਓਗੇ ਬਾਬਾ ਸਾਹਿਬ ਦਾ ਜਿਹੜਾ ਅਸੀਂ ਜਨਮ ਦਿਨ ਮਨਾਇਆ ਗਾ। ਬਾਬਾ ਸਾਹਿਬ ਨੇ ਸਾਡੇ ਲੱਖਾਂ ਕਰੋੜਾਂ ਲੋਕਾਂ ਦਾ ਜਿਹੜਾ ਸੀਗਾ ਸੁਪਨਾ ਸੀਗਾ, ਇਹਨਾਂ ਨੂੰ ਦੀਆਂ ਜ਼ਿੰਦਗੀਆਂ ਬਣਾਈਆਂ ਨੇ, ਪਰ ਸਾਡੇ ਲੱਖਾਂ ਕਰੋੜਾਂ ਲੋਕਾਂ ਤੋਂ ਬਾਬਾ ਸਾਹਿਬ ਦਾ ਸੁਪਨਾ ਪੂਰਾ ਨਹੀਂ ਅੱਜ ਤੱਕ ਹੋ ਸਕਿਆ। ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀਗਾ, "ਪੜ੍ਹੋ, ਜੁੜੋ, ਸੰਘਰਸ਼ ਕਰੋ।" ਅਸੀਂ ਜਿਹੜੇ ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਅੱਜ ਸਾਡੇ ਬੱਚੇ ਨੇ ਜਿਹੜੇ ਫਸਟ, ਸੈਕਿੰਡ, ਥਰਡ ਆਉਂਦੇ ਨੇ, ਅਸੀਂ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਉਹ ਬੱਚਿਆਂ ਨੂੰ ਸਨਮਾਨਿਤ ਕਰਦੇ ਹਾਂ। ਔਰ ਬਾਬਾ ਸਾਹਿਬ ਨੇ ਆਪਣਾ ਜਿਹੜਾ ਜੀਵਨ ਸੀ, ਬਹੁਤ ਹੀ ਦੁੱਖ ਭਰਿਆ ਸੀ ਉਹਨਾਂ ਦਾ ਜਿਹੜਾ ਜੀਵਨ ਸੀਗਾ, ਸੰਘਰਸ਼ ਸੀਗਾ। ਤੇ ਵੀ ਉਹ ਜਦੋਂ ਅਸੀਂ ਯਾਦ ਕਰਦੇ ਹਾਂ, ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਖਾਸ ਕਰਕੇ ਸਾਨੂੰ ਬੀਬੀਆਂ ਨੂੰ ਉਹਨਾਂ ਨੇ ਪੈਰ ਦੀ ਜੁੱਤੀ ਤੋਂ ਚੱਕ ਕੇ ਸਿਰ ਦਾ ਤਾਜ ਬਣਾ ਦਿੱਤਾ। ਸਾਨੂੰ ਬੀਬੀਆਂ ਨੂੰ ਚਾਰ ਦੀਵਾਰੀ ਚੋਂ ਆਜ਼ਾਦ ਕਰਵਾਇਆ, ਸਤੀ ਪ੍ਰਥਾ ਤੋਂ ਆਜ਼ਾਦ ਕਰਵਾਇਆ।
ਤੇ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, ਸਾਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਕਿਉਂਕਿ ਸਮਾਂ ਇਹੋ ਜਿਹਾ ਸੀ ਪਹਿਲਾਂ ਤਾਂ ਜਦੋਂ ਅਸੀਂ ਕੋਈ ਚੰਗੀ ਗੱਲ ਕਹਿੰਦੇ ਸੀ ਕਿਸੇ ਨੂੰ ਤਾਂ ਕਹਿਣ ਵਾਲੇ ਦੀ ਜੀਭ ਕੱਟੀ ਜਾਂਦੀ ਸੀ ਤੇ ਸੁਣਨ ਵਾਲੇ ਦੇ ਕੰਨਾਂ ਦੇ ਵਿੱਚ ਸਿੱਕਾ ਢਾਲਿਆ ਜਾਂਦਾ ਸੀ। ਇਹੋ ਜਿਹਾ ਸਮਾਂ ਸੀ ਔਰ ਉਸ ਸਮੇਂ ਦੇ ਵਿੱਚੋਂ ਅਸੀਂ ਨਿਕਲ ਕੇ, ਪਸ਼ੂਆਂ ਵਾਲੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਅੱਜ ਅਸੀਂ ਜੇ ਇਨਸਾਨ ਦੀ ਜ਼ਿੰਦਗੀ ਜਿਉਂਦੇ ਹਾਂ ਤਾਂ ਬ੍ਰਾਂਡ ਦੇ ਕੱਪੜੇ ਪਾਉਂਦੇ ਹਾਂ, ਬ੍ਰਾਂਡ ਅਸੀਂ ਬੂਟ ਪਾਉਂਦੇ ਹਾਂ, ਤਾਂ ਅਸੀਂ ਇੱਕ ਬਾਬਾ ਸਾਹਿਬ ਦੀ ਬਦੌਲਤ ਹੀ ਪਾਉਂਦੇ ਹਾਂ।
ਠੀਕ ਹੈ ਜੀ।
ਮੈਂ ਤਾਂ ਇਸ ਚੈਨਲ ਦੇ ਆਧਾਰ ਤੇ ਵੀ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ 2027 ਦੇ ਵਿੱਚ ਬਾਬਾ ਸਾਹਿਬ ਦਾ ਪਿਆ ਜਿਹੜਾ ਅਧੂਰਾ ਸੁਪਨਾ, ਅਸੀਂ ਉਸ ਨੂੰ ਪੂਰਾ ਕਰੀਏ ਜੀ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੋਲਣਾ ਵੀ ਕਿਸੇ ਨੇ? ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜ੍ਹੇ ਹਾਂ ਪਿੰਡ ਕਾਤਰੋਂ ਵਿਖੇ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 136ਵੇਂ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਤੇ ਅੱਜ ਤੁਹਾਨੂੰ ਉਹਨਾਂ ਦੇ ਮੈਂਬਰ ਦੇ ਨਾਲ ਕਲੱਬ ਦੇ ਜੋ ਸਾਰੇ ਪਤਵੰਤੇ ਸੱਜਣ ਨੇ, ਉਹਨਾਂ ਨਾਲ ਗੱਲਬਾਤ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਅਸੀਂ ਇੱਥੇ ਕਲੱਬ ਮੈਂਬਰਾਂ ਦੇ ਸਾਹਿਬਾਨ ਦੇ ਸਹਿਯੋਗ ਨਾਲ, ਅਸੀਂ ਪਿੰਡ ਨਗਰ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਾਇਆ। ਇਹ ਪ੍ਰਧਾਨ ਜੀ ਪਿਛਲੇ 5-6 ਸਾਲ ਤੋਂ ਐਕਟਿਵ ਨੇ। ਜਿਹੜੇ ਬੱਚੇ ਸਰਕਾਰੀ ਸਕੂਲ ਦੇ ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਦੇ ਪਹਿਲੀਆਂ ਥਰਡ ਪੋਜੀਸ਼ਨਾਂ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ ਤੇ ਉਹਨਾਂ ਦੀ ਫਿਊਚਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਐਕੈਡੈਮਿਕ, ਪ੍ਰੋਫੈਸ਼ਨਲ ਹੈਲਪ ਲਈ ਅਸੀਂ ਵਚਨਬੱਧ ਹਾਂ। ਤੋ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਉਲੀਕਿਆ ਔਰ ਬਹੁਤ ਹੀ ਵਧੀਆ ਸੰਪੰਨ ਹੋਇਆ। ਇਹ ਮੀਡੀਆ ਵਾਲੇ ਭਾਈ ਸਾਹਿਬ ਨੇ, ਇਹਨਾਂ ਨੇ ਇਹਨਾਂ ਦੀ ਕਵਰੇਜ ਕੀਤੀ ਹੈ, ਤੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਤੋ ਇਹ ਪ੍ਰੋਗਰਾਮ ਵਧੀਆ ਬੁਲਾਰਿਆਂ ਨੇ ਵਧੀਆ ਮੋਟੀਵੇਸ਼ਨ ਕੀਤੀ ਹੈ ਔਰ ਬਾਬਾ ਸਾਹਿਬ ਦੇ ਜੀਵਨ ਤੇ ਚਾਨਣਾ ਪਾਇਆ। ਅਸੀਂ ਸਾਰਿਆਂ ਦੇ ਬਹੁਤ ਹੀ ਧੰਨਵਾਦੀ ਹਾਂ। ਬਾਬਾ ਡੇਰਾ ਸਾਹਿਬ ਜੀ, ਉਹਨਾਂ ਦੇ ਸਪੈਸ਼ਲੀ ਧੰਨਵਾਦੀ ਹਾਂ, ਉਹਨਾਂ ਨੇ ਚਾਹ ਦਾ ਲੰਗਰ ਲਾਇਆ। ਡਾਕਟਰ ਗੁਰਿੰਦਰ ਮਾਨਕੀ ਜੀ, ਉਹਨਾਂ ਨੇ ਸੇਵਾ ਬਖਸ਼ੀ। ਹੋਰ ਵੀ ਕਈ ਸ਼ਖਸੀਅਤਾਂ ਨੇ ਸਾਨੂੰ ਬੜਾ ਮਾਣ ਬਖਸ਼ਿਆ। ਅਸੀਂ ਕਲੱਬ ਦੇ ਮੈਂਬਰ ਸਾਰੇ ਬੜੇ ਹੀ ਦਿਲੋਂ, ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇਸ ਉਪਰਾਲੇ ਦੇ ਵਿੱਚ ਸਹਿਯੋਗ ਪਾਇਆ।
ਤੁਸੀਂ ਮੰਨ ਬਹੁਜਨ ਸਮਾਜ ਪਾਰਟੀ ਤੋਂ ਹੋ ਨਾ?
ਹਾਂਜੀ।
ਇਸ ਮੌਕੇ ਤੇ ਸ਼ੁਭਦੀਪ ਸਿੰਘ ਸੁਭੀ, ਡਾਕਟਰ ਬਲਜੀਤ ਕੌਰ ਵਿਰਕ, ਸਾਬਕਾ ਸਰਪੰਚ Sarbjeet Singh, ਪ੍ਰਧਾਨ ਗੁਰਦੁਆਰਾ ਸ੍ਰੀ ਹਰਸੁਖ ਸਾਹਿਬ ਕਾਤਰੋਂ, ਸੂਬੇਦਾਰ ਸਰਦਾਰ ਮਣੀ ਸਿੰਘ ਜੀ ਕਾਤਰੋਂ, ਮੈਨੇਜਰ ਰਾਜ ਸਿੰਘ SBI, ਕਾਕਾ ਸਿੰਘ ਤੇ ਸਮੂਹ ਕਲੱਬ ਮੈਂਬਰ ਹਾਜ਼ਰ ਸਨ। ਇਸ ਮੌਕੇ ਤੇ ਸਰਕਾਰੀ ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲ ਕਾਤਰੋਂ ਦੇ ਬੱਚਿਆਂ ਨੇ ਗੀਤਾਂ ਤੇ ਗਿੱਧਾ ਤੇ ਭੰਗੜਾ ਪਾ ਕੇ ਆਏ ਹੋਏ ਦਰਸ਼ਕਾਂ ਦਾ ਮਨੋਰੰਜਨ ਕੀਤਾ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਪਹਿਲੇ, ਦੂਸਰੇ ਤੇ ਤੀਸਰੇ ਨੰਬਰ ਤੇ ਆਉਣ ਵਾਲੇ ਸਕੂਲੀ ਬੱਚਿਆਂ ਦਾ ਉਚੇਚੇ ਤੌਰ ਤੇ ਸਨਮਾਨ ਵੀ ਕੀਤਾ ਗਿਆ ਅਤੇ ਵੱਖ-ਵੱਖ ਖੇਡਾਂ ਦੇ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਵੀ ਗੋਲਡ ਮੈਡਲ ਅਤੇ ਲੋੜੀਂਦੀਆਂ ਸਕੂਲੀ ਵਸਤਾਂ ਦੇ ਕੇ ਸਨਮਾਨ ਕੀਤਾ ਗਿਆ। ਵਿਸ਼ੇਸ਼ ਰਿਪੋਰਟ ਮਨਪ੍ਰੀਤ ਸਿੰਘ, ਰਾਮਗੜ੍ਹੀਆ ਟੀਵੀ ਤੇ Sarbjeet Singh ਕਾਤਰੋਂ। ਧੰਨਵਾਦ।